ਜਿਹੜੇ ਭਾਈ ਸਾਹਿਬ ਭਾਈ ਗੁਰਜੀਤ ਸਿੰਘ ਖਾਲਸਾ ਫੌਜੀ ਸਾਹਿਬ ਉੱਤੇ ਚੜ੍ਹੇ ਬੈਠੇ ਨੇ, ਫੋਨ ਦੇ ਰਾਹੀਂ ਉਹ ਆਪਣੇ ਵਿਚਾਰ ਮਹਾਰਾਜ ਦੀ ਹਜ਼ੂਰੀ ਵਿੱਚ ਸਾਡੇ ਸਾਰਿਆਂ ਨਾਲ ਸਾਂਝੇ ਕਰਨ ਜਾ ਰਹੇ ਨੇ। ਸੋ ਉਹਨਾਂ ਦੀ ਉਸ ਕੁਰਬਾਨੀ ਨੂੰ, ਉਹਨਾਂ ਦੇ ਉਸ ਬਲੀਦਾਨ ਨੂੰ ਜਿਹੜਾ ਹੁਣ ਤੱਕ ਦੇ ਚੁੱਕੇ ਨੇ, ਆਪਾਂ ਸਾਰੇ ਜਾਣਦੇ ਹਾਂ ਕਿ ਉਹ ਕਿੱਡਾ ਔਖਾ ਹੈ ਜਿੱਥੇ ਉਹ ਚੜ੍ਹ ਕੇ ਬੈਠੇ ਹੋਏ ਆ। ਪਿੱਛੇ ਜਿਨ੍ਹਾਂ ਨੂੰ ਨਹੀਂ ਪਤਾ, ਤਸਵੀਰ ਦੇਖ ਲਓ, ਥੱਲੇ ਤੋਂ ਟਾਵਰ, ਉਹ ਉੱਪਰ ਜਿਹੜਾ ਗੋਲ ਚੱਕਰ ਜਿਹਾ ਬਣਿਆ ਨਾ, ਚਾਰ ਸੌ ਫੁੱਟ ਉੱਚੇ ਟਾਵਰ ਤੇ ਬੈਠੇ ਹੋਏ ਨੇ। ਕਰੀਬ ਦਸ ਮਹੀਨੇ ਉਹ ਚੱਲੇ ਨੇ। ਆ ਬਾਰਾਂ ਅਕਤੂਬਰ ਨੂੰ ਇੱਕ ਸਾਲ ਪੂਰਾ ਹੋ ਜਾਣਾ ਹੈ। ਸੋ ਉਸ ਵੀਰ ਦੀ ਉਸ ਕੁਰਬਾਨੀ ਨੂੰ ਆਪਾਂ ਇੱਕ ਜੈਕਾਰਾ ਬੁਲਾ ਕੇ ਤੇ ਉਹਦੇ ਵਿਚਾਰ ਸੁਣਦੇ ਹਾਂ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਹਾਂਜੀ ਭਾਈ ਗੁਰਜੀਤ ਸਿੰਘ ਜੀ। ਹਾਂਜੀ,
ਵਾਹਿਗੁਰੂ।
ਕਰੋ ਜੀ ਸ਼ੁਰੂ।
ਦਸ ਪਾਤਸ਼ਾਹੀਆਂ ਦੀ ਜਗਦੀ ਜੋਤ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਗੋਦ ਵਿੱਚ ਬੈਠੀ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਿੱਖ ਕੌਮ ਦੇ ਮਰ ਜੀਵੜੇ ਇਕੱਠੇ ਹੋਏ ਹਾਂ, ਜਿਨ੍ਹਾਂ ਦਾ ਜ਼ਮੀਰ ਜਾਗਦਾ ਹੈ, ਬਕਿਆਊ ਨਹੀਂ ਹੈ। ਜਿੰਨੇ ਵੀ ਬਜ਼ੁਰਗ, ਭੈਣ ਭਰਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਹ ਪਵਿੱਤਰ ਧਰਤੀ, ਮਹਾਨ ਸ਼ਹੀਦ ਦਾਦੀ ਮਾਤਾ ਗੁਜਰ ਕੌਰ, ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਆਪ ਜੀ ਨੂੰ ਮਹਾਨ ਸ਼ਹੀਦੋ, ਸਾਡੀ ਕੌਮ ਦੇ ਸਿਰ ਦੇ ਤਾਜ, ਆਪ ਜੀ ਦੇ ਚਰਨਾਂ ਵਿੱਚ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਸਾਰੇ ਕਹਿੰਦੇ ਆ ਵੀ ਅਸੀਂ ਗੁਰੂ ਗੋਬਿੰਦ ਸਿੰਘ ਜੀ ਦੀ ਔਲਾਦ ਹਾਂ। ਕਹਿਣੀ ਕਰਨੀ ਦੇ ਵਿੱਚ ਬੜਾ ਫਰਕ ਹੈ।
ਜਿਹੜੇ ਪੁੱਤਰ ਸੀ ਉਹ ਨਾ ਡਰੇ, ਨਾ ਝੁਕੇ, ਨਾ ਵਿਕੇ, ਆਪਣਾ ਆਪ ਕੌਮ ਦੇ ਉੱਪਰ ਦੀ ਨਿਛਾਵਰ ਕਰਤਾ। ਅੱਜ ਉਹ ਪੁੱਤਰ ਕਹਾਉਣ ਵਾਲੇ, ਚਾਹੇ ਉਹ ਰਾਜਨੀਤਿਕ ਦੇ ਵਿੱਚ ਨੇ, ਚਾਹੇ ਉਹ ਕਿਸਾਨ ਨੇ, ਚਾਹੇ ਉਹ ਡਬਲੀਆਂ ਵਜਾਉਣ ਵਾਲੇ ਬਾਬੇ ਨੇ, ਚਾਹੇ ਐਸਜੀਪੀਸੀ ਹੈ, ਸਾਰੇ ਤਬਕਿਆਂ ਨੂੰ ਮੈਂ ਪੁੱਛਣਾ ਚਾਹੁੰਦਾ, ਓਏ ਤੁਸੀਂ ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤ ਹੋ, ਤੁਸੀਂ ਦਿਖਾਵੇ ਵਾਲੇ ਪੁੱਤ ਹੋ, ਕਹਿਣੀ ਕਰਨੀ ਨਾ ਪੂਰੇ ਨਹੀਂ ਹੈਗੇ। ਤੁਹਾਡੇ ਅੱਖਾਂ ਦੇ ਸਾਹਮਣੇ ਦਸ ਸਾਲਾਂ ਤੋਂ ਲਗਾਤਾਰ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਹੋ ਰਹੀਆਂ ਨੇ। ਤੁਸੀਂ ਬੇਸ਼ਰਮਾਂ ਦੀ ਤਰ੍ਹਾਂ ਅੱਖਾਂ ਮੀਚੀਆਂ ਹੋਈਆਂ ਨੇ ਸਾਰਿਆਂ ਨੇ। ਜਿਹੜੇ ਰਾਜਨੀਤਿਕ ਲੋਕ ਨੇ, ਇਹ ਜ਼ਮੀਰ ਮਾਰ ਕੇ ਰਾਜਨੀਤੀ ਚ ਆਉਂਦੇ ਨੇ, ਕਹਿੰਦੇ ਕੁਝ ਹੋਰ ਨੇ, ਕਰਦੇ ਕੁਝ ਹੋਰ ਨੇ। ਗੁਰੂ ਪਿਆਰੀ ਸਾਧ ਸੰਗਤ ਜੀ, ਅੰਦਰ ਤਾਂ ਮੇਰੇ ਬਹੁਤ ਬਲਬਲੇ ਨੇ, ਮੈਂ ਬਹੁਤ ਕਹਿ ਸਕਦਾ, ਲੇਕਿਨ ਗੁਰੂ ਸਾਹਿਬ ਨੇ ਮੈਨੂੰ ਰੋਕਿਆ ਹੋਇਆ ਹੈ। ਮੈਂ ਪਰ ਇੱਕ ਗੱਲ ਦੱਸ ਦਿੰਦਾ, ਤਿੰਨ ਵਾਰ ਮਸੰਦਾਂ ਨੂੰ ਗੁਰੂ ਸਾਹਿਬ ਨੇ ਟਾਈਮ ਦਿੱਤਾ ਸੀ, ਸੁਧਰ ਜਾਓ ਓਏ ਸੁਧਰ ਜਾਓ। ਜਦੋਂ ਨਾ ਸੁਧਰੇ ਤਾਂ ਜਿਉਂਦੇ ਸਾੜੇ ਗਏ ਸੀ। ਮੈਂ ਹੁਣ ਇੱਕ ਸਖਤ ਤਾੜਨਾ ਕਰਨਾ ਚਾਹੁੰਦਾ, ਜਿਹੜੇ ਕਿਸਾਨ ਕਹਿੰਦੇ ਨੇ ਸਾਡੀਆਂ ਜ਼ਮੀਨਾਂ ਖੋਹੂਗੀ ਸਰਕਾਰ, ਉਹ ਭਾਈ ਕਿਸਾਨ ਭਰਾਵੋ, ਜਦੋਂ ਸਾਡੇ ਅੰਦਰਲਾ ਹਿਰਦਾ ਗੁਰੂ ਨੂੰ ਪਿੱਠ ਦਿਖਾ ਜਾਏ ਤਾਂ ਸਾਡੇ ਪੱਲੇ ਰਹਿਣਾ ਹੀ ਕੱਖ ਨਹੀਂ, ਨਾ ਜ਼ਮੀਨਾਂ ਰਹਿਣੀਆਂ, ਨਾ ਤੁਹਾਡੇ ਕੋਲ ਟਰੈਕਟਰ ਰਹਿਣੇ। ਅੱਜ ਦਾ ਬੋਲਿਆ ਮੇਰਾ ਇਹ ਗੱਲ ਯਾਦ ਰੱਖ ਲਿਓ, ਓਏ ਗੁਰੂ ਵਾਸਤੇ ਤੁਹਾਡੇ ਕੋਲ ਟਾਈਮ ਨਹੀਂ ਹੈਗਾ, ਤੁਹਾਡੇ ਕੋਲ ਆਪਦੀਆਂ ਜ਼ਮੀਨਾਂ ਬਚਾਉਣ ਵਾਸਤੇ ਟਾਈਮ ਹੈ। ਉਹ ਬੇਗੈਰਤ ਲੋਕੋ, ਓਏ ਤੁਸੀਂ ਗੁਰੂ ਦੇ ਪੁੱਤ ਨਹੀਂ ਹੋ ਸਕਦੇ, ਤੁਸੀਂ ਦਿਖਾਵੇ ਦੇ ਪੁੱਤੋਂ, ਦਿਖਾਵੇ ਦੇ। ਜੇ ਨਾ ਟਾਈਮ ਸਿਰ ਲਾਈਨ ਤੇ ਆਏ ਤਾਂ ਬਹੁਤ ਮਾੜਾ ਹਾਲ ਹੋਣ ਵਾਲਾ ਹੈ। ਮੈਂ ਰਾਜਨੀਤਿਕ ਲੋਕਾਂ ਨੂੰ ਇੱਕ ਗੱਲ ਕਹਿਣੀ ਚਾਹੁੰਦਾ, ਸਾਰੀਆਂ ਪਾਰਟੀਆਂ ਨੂੰ, ਓਏ ਗੁਰੂ ਪ੍ਰਤੀ ਤੁਸੀਂ ਬੇਈਮਾਨ ਹੋ, ਬੇਈਮਾਨ, ਇਮਾਨਦਾਰ ਨਹੀਂ ਹੈਗੇ। ਤਾਂ ਆਪਦੀ ਤਿਆਰੀ ਕਰ ਲਿਓ। ਗੁਰਜੀਤ ਸਿੰਘ ਰਹੇ ਨਾ ਰਹੇ, ਤੁਹਾਡੇ ਨਾਲ ਮਸੰਦਾਂ ਵਾਲੀ ਬਣੂਗੀ ਜੇ ਜਿਉਂਦੇ ਨਾ ਸੜੇ ਗਏ। ਮੈਂ ਅੱਜ ਇਸ ਸ਼ਹੀਦਾਂ ਦੀ ਧਰਤੀ ਤੇ ਇਹ ਗੱਲ ਗੁਰੂ ਨੂੰ ਹਾਜ਼ਰ ਨਾਜ਼ਰ ਮੰਨ ਕੇ ਕਹਿ ਰਿਹਾ, ਕੋਈ ਹਵਾ 'ਚ ਗੱਲ ਨਹੀਂ ਕਰ ਰਿਹਾ, ਇਹ ਗੁਰੂ ਨੂੰ ਹਾਜ਼ਰ ਨਾਜ਼ਰ ਮੰਨ ਕੇ ਕਹਿ ਰਿਹਾ, ਜਿਉਂਦੇ ਸੜੇ ਜਾਓਗੇ। ਉਹ ਦੁਸ਼ਟੋ, ਦਸ ਸਾਲਾਂ ਦੀ ਬੇਅਦਬੀ ਕਰਾ ਰਹੇ ਹੋ ਤੇ ਗੁਰੂ ਦੀਆਂ ਬੇਅਦਬੀਆਂ ਰੋਕਣ ਵਾਸਤੇ ਤੁਸੀਂ ਬਿਲਕੁਲ ਵੀ ਸੀਰੀਅਸ ਨਹੀਂ ਹੈਗੇ। ਮੈਨੂੰ ਦਿਖ ਸਾਰਾ ਕੁਝ ਰਿਹਾ ਹੈ। ਬਥੇਰੇ ਵੱਡੇ ਵੱਡੇ ਆਪਦੇ ਆਪ ਨੂੰ ਸਮਾਜ ਸੇਵੀ ਕਹਿੰਦੇ ਨੇ, ਉਹ ਡਰਾਮੇ ਕਰਦੇ ਫਿਰਦੇ ਨੇ ਹੁਣ ਪਿੰਡਾਂ ਦੇ ਵਿੱਚ। ਇਕੱਤਰ ਤਾਂ ਹੋ ਜੀ, ਇਕੱਤਰ ਤਾਂ ਹੋ, ਆਪਾਂ ਜ਼ਮੀਨਾਂ ਬਚਾਉਣੀਆਂ ਨੇ। ਓ ਬੇਸ਼ਰਮੋ, ਜਿਹੜਾ ਸਿੰਘ ਲਿਖਾਇਆ ਆਪਦੇ ਨਾਮ ਦੇ ਪਿੱਛੇ, ਉਹ ਗੁਰੂ ਗੋਬਿੰਦ ਸਿੰਘ ਪਿਤਾ ਜੀ ਨੇ ਆਪਣਾ ਪਰਿਵਾਰ ਵਾਰ ਕੇ ਫੇਰ ਲਿਖਾਇਆ। ਜਾਂ ਤਾਂ ਆਪਣੇ ਆਪ ਨੂੰ ਸਿੱਖ ਕਹਾਉਣਾ ਬੰਦ ਕਰ ਦਿਓ, ਜੇ ਗੁਰੂ ਦੇ ਸਿੱਖ ਹੋ ਤਾਂ ਲਾਈਨ ਤੇ ਆ ਜਾਓ।